ਮੰਮੀ, ਫੋਟੋਆਂ ਕਿੰਨੀਆਂ ਸੋਹਣੀਆਂ ਆਈਆਂ ਉਦਾਂ ਹਨਾ?
ਫੋਟੋਆਂ ਬੜੀਆਂ ਸੋਹਣੀਆਂ ਆਈਆਂ ਨੇ ਪੁੱਤ।
ਨਾ ਕਾਹਦੀ ਹੱਦ ਹੋ ਗਈ, ਕਾਹਦੀ ਹੱਦ ਹੋ ਗਈ ਆ? ਆਪਣੇ ਭੈਣ ਭਰਾ ਕੋ ਜਾਣਾ ਹੋਵੇ ਤੂੰ, ਨਾ ਤੈਨੂੰ ਗਰਮੀ ਨਾ ਤੈਨੂੰ ਠੰਡ, ਮੇਰੀ ਭੈਣ ਕੋ ਜਾਣ ਦਾ ਨਾਂ ਲਿਆ ਤੇ ਤੈਨੂੰ ਗਰਮੀ ਲੱਗਣ ਡਿਆ ਪਈ ਐ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਤੇਰੇ ਦਿਮਾਗ ਨੂੰ ਹੋ ਕੀ ਗਿਆ ਆ ਥੋੜੇ ਜਿਹੇ ਟਾਈਮ ਤੋਂ।
ਆ ਨਾ ਰੱਬ ਨੂੰ ਵੀ ਮੇਰੇ ਨਾਲ ਹੀ ਵੈਰ ਆ। ਪਤਾ ਲੱਗ ਜਾਂਦਾ ਵੀ ਜੀਤਾ ਨੇ ਪੋਚਾ ਫੇਰਤਾ, ਉਹ ਤਾਂ ਮੈਂ ਛੇਤੀ ਆਣ ਕੇ ਤੇ ਰੋੜਦਾ।
ਲੈ ਭਾਈਆ, ਆਹ ਕਿਦਾਂ ਦੀ ਗੱਲ ਕਰ ਦਿੱਤੀ ਤੁਸੀਂ? ਜਿਹੜੇ ਸੱਦੇ ਤੇ ਨਿਆਣੇ ਗਏ ਸੀ, ਉਸੇ ਸੱਦੇ ਤੇ ਤੁਹਾਂ ਆਉਣਾ ਸੀ।
ਮਾਮਾ ਜੀ, ਛੋਟਾ ਮੂੰਹ ਤੇ ਵੱਡੀ ਗੱਲ ਕਰਨ ਲੱਗੀ ਆ। ਜਿੱਦਣ ਇਹਦੇ ਮੁੰਡੇ ਦਾ ਰਿਸ਼ਤਾ ਟੁੱਟਾ ਸੀ ਨਾ, ਉਦਣ ਇਹ ਤਰਲੇ ਲੈਂਦੀ ਫਿਰਦੀ ਸੀ। ਇਹਦਾ ਹਾਲ ਵੇਖਣ ਵਾਲਾ ਸੀ। ਮਾਂ ਪੁੱਤ ਤਰਲੇ ਲੈਂਦੇ ਫਿਰਦੇ ਸੀ। ਉਹ ਤੇ ਸਾਡੀ ਬੀਬੀ ਦੀ ਜ਼ਰੂਰਤ ਸੀ ਵੀ ਜਿਹੜਾ ਉਸੇ ਸਾਏ ਤੇ ਰਿਸ਼ਤਾ ਕਰਾਤਾ, ਤੇ ਸਾਰਾ ਪਿੰਡ ਨਾ ਸਿਫਤਾਂ ਕਰਦਾ ਸੀ ਬੀਬੀ ਦੀਆਂ ਵੀ ਬੀਬੀ ਆ ਜਿਹੜੀ ਰਿਸ਼ਤਾ ਕਰਾ ਗਈ ਆ। ਨਹੀਂ ਤੇ ਵਿਚੋਲਣ ਤੇ ਕਹਿ ਗਈ ਸੀ ਮੂੰਹ ਤੇ ਹੀ, ਆਂਦੀ ਸੀ ਵੀ ਜੋ ਮਰਜ਼ੀ ਕਰ ਲਓ, ਮੁੰਡੇ ਦਾ ਇਸ ਸਾਏ ਤੇ ਰਿਸ਼ਤਾ ਨਹੀਂ ਹੋਣਾ। ਮਾਮਾ ਜੀ, ਜਦੋਂ ਕੋਈ ਕਿਸੇ ਦਾ ਇੰਨਾ ਕਰੇ ਤੇ ਅਗਲਾ ਕੱਖ ਜਾਣੇ ਨਾ, ਤੇ ਦੁੱਖ ਤੇ ਫਿਰ ਲੱਗਦਾ ਹੀ ਆ ਨਾ।
ਜੀਤਾ, ਮੈਂ ਕਰਦੀ ਮਾਮੇ ਤੇਰੇ ਨਾਲ ਗੱਲ, ਜਾਂ ਤੂੰ ਚਾਹ ਬਣਾ ਕੇ ਲਿਆ।
ਠੀਕ ਆ ਬੀਬੀ ਜੀ।
ਭੈਣ, ਛੋਟੀਆਂ ਮੋਟੀਆਂ ਗੱਲਾਂ ਤੇ ਹੁੰਦੀਆਂ ਰਹਿੰਦੀਆਂ ਨੇ ਸ਼ਰੀਕੇ ਬਰਾਦਰੀ 'ਚ। ਇਹੋ ਜਿਹੀਆਂ ਗੱਲਾਂ ਨੂੰ ਛੱਡੀਦਾ ਵਾ, ਨਹੀਂ ਤੇ ਗੱਲਾਂ ਵੱਡੀਆਂ ਹੋ ਜਾਂਦੀਆਂ ਨੇ।
ਮਾਮਾ ਜੀ, ਆ ਵਹਿਮ ਜੇ ਤੁਹਾਡਾ ਵੀ ਅਸੀਂ ਤੁਹਾਨੂੰ ਗੱਲਾਂ ਦੱਸ ਦਿੱਤੀਆਂ ਵਾ ਤੇ ਗੱਲਾਂ ਵੱਡੀਆਂ ਹੋ ਜਾਣੀਆਂ ਵਾ। ਅਸਲ ਵਿੱਚ ਗੱਲਾਂ ਵੱਡੀਆਂ ਉਦੋਂ ਹੁੰਦੀਆਂ ਵਾ ਜਦੋਂ ਆਪਾਂ ਗੱਲਾਂ ਨੂੰ ਖੋਲਦੇ ਨਹੀਂ ਹੈਗੇ।
ਆਹ ਵੇਖਿਓ, ਮੇਰੀ ਅੱਖ ਦੇ ਵਿੱਚ ਕੀ ਪੈ ਗਿਆ ਆ।
ਕੀ ਪੈ ਗਿਆ ਆ? ਨੇਰੀ ਹਟੀ ਨਹੀਂ ਅਜੇ?
ਬੜੀ ਹਨੇਰੀ ਆਉਣ ਡਈ ਆ।
ਹੂੰ।
ਹੂੰ। ਕਿ ਜੇ ਮੀਂਹ ਆਉਣਾ ਤੇ ਆ ਜੇ, ਹਨੇਰੀ ਕਾਹਤੋਂ ਆਉਂਦੀ ਆ ਰੋਜ਼ ਦਿਹਾੜੀ? ਕਿੰਨਾ ਗੰਦ ਪੈ ਗਿਆ ਨਾ ਕਿਤੇ ਅੰਦਰਾਂ ਦੇ ਵਿੱਚ, ਬਾਹਰ ਕਿਤੇ ਸਾਰਾ ਕੂੜਾ ਹੀ ਕੂੜਾ ਇਕੱਠਾ ਹੋਇਆ ਪਿਆ ਹੁਣ।
ਚੱਲ ਕੋਈ ਗੱਲ ਨਹੀਂ, ਹੁਣ ਦੇਣੀ ਇਦਾਂ ਦੇ ਆ ਤੇ ਕੀ ਕਰਨਾ ਫਿਰ।
ਕੰਡ ਜੀ ਲੰਡ ਪਈ ਨਾਲ ਹੀ।
ਰੋਟੀ ਮਿਲੂਗੀ ਅੱਜ ਕਿ ਨਹੀਂ ਮਿਲੂਗੀ?
ਰੋਟੀ ਨਹੀਂ ਅਜੇ ਮਿਲਣੀ। ਮੈਂ ਕਹਿੰਦੀ ਪੰਜ ਦਸ ਮਿੰਟ ਰੁਕ ਜਾਈਏ, ਕੀ ਪਤਾ ਹਨੇਰੀ ਹਟ ਹੀ ਜਾਵੇ, ਫੇਰ ਹੀ ਰੋਟੀ ਪਕਾਉਂਗੀ।
ਤੇ ਪਕਾ ਲਾ, ਤੂੰ ਤਾਂ ਰਸੋਈ ਦੇ ਵਿੱਚ ਹੀ ਰੋਟੀ ਪਕਾਉਣੀ ਆ, ਤੂੰ ਕਿਹੜੀ ਬਾਹਰ ਬਣਾਉਣੀ ਆ?
ਜਾਲੀ ਵਾਲਾ ਬੂਹਾ ਲੱਗਾ ਵਾ, ਗੈਸ ਤੇ ਬੰਦ ਹੋਈ ਜਾਂਦੀ ਹਵਾ ਪਤਾ ਕਿੰਨੀ ਆਉਂਦੀ, ਬਾਹਰ ਨਿਕਲ ਕੇ ਤੇ ਵੇਖੋ, ਅੰਦਰ ਹੀ ਨਹੀਂ ਪਤਾ ਲੱਗਣ ਡਿਆ।
ਨਿਕਲਣਾ ਕੀ ਆ, ਬੂਹੇ ਤੇ ਗਾੜੀ ਕੁਛ ਲਾਦਾ ਨਹੀਂ ਤੇ?
ਨਹੀਂ, ਰਹਿਣ ਦੋ, ਬੂਹੇ ਦੇ ਅੱਗੇ ਲੱਗਣਾ ਹੀ ਨਹੀਂ ਕੁਛ, ਜਿੰਨੀ ਹਨੇਰੀ ਆਉਣ ਡਈ ਆ। ਆਓ ਬਾਹਰ ਵਿਖਾ ਕੇ ਲਿਆਵਾਂ, ਨਹੀਂ ਤੇ ਜੇ ਨਹੀਂ ਤੁਹਾਨੂੰ ਮੇਰੇ ਤੇ ਯਕੀਨ ਆਉਣ ਡਿਆ।
ਉਹ ਬਾਹਰੋਂ ਹੀ ਆਇਆ ਵਾਂ ਮੈਂ, ਕਿਹੜਾ ਕਿਤੇ ਗਾੜੀ। ਬਹਿ ਜਾ, ਕੋਈ ਗੱਲ ਨਹੀਂ, ਹਟਦੀ ਆ ਤੇ ਫਿਰ ਬਣਾ ਲਈ ਰੋਟੀ।
ਪ੍ਰੀਤ, ਆ ਮੰਮੀ ਦਾ ਫੋਨ ਆਉਂਦਾ, ਕਰ ਲਾ ਗੱਲ।
ਹੈਲੋ।
ਹੈਲੋ ਪ੍ਰੀਤ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਮੰਮੀ ਜੀ, ਵਧੀਆ, ਤੁਸੀਂ ਸੁਣਾਓ?
ਸਤਿ ਸ੍ਰੀ ਅਕਾਲ, ਸਾਡਾ ਵੀ ਠੀਕ ਠਾਕ ਆ। ਹੋਰ ਕੀ ਬਣਦਾ?
ਬਹਾਨਾ ਕੀ ਆ ਮੰਮੀ, ਬਾਹਰ ਬੜੀ ਹਨੇਰੀ ਆਉਣ ਡਈ ਆ, ਮੀਂਹ ਵੀ ਆ ਗਿਆ ਹੁਣ ਤੇ।
ਹਾਂ, ਮੈਂ ਇਸੇ ਕਰਕੇ ਫੋਨ ਲਾਇਆ ਸੀ ਤੈਨੂੰ ਵੀ ਡੈਡੀ ਤੇਰੇ ਆਏ ਆ ਤੇ ਉਹਨਾਂ ਨੂੰ ਆਉਣ ਨਾ ਦਈ।
ਹੂੰ।
ਇੰਨੀ ਹਨੇਰੀ ਚੜੀ, ਬੱਦਲ ਆ, ਰਾਹ 'ਚ ਐਵੇਂ ਕਿਤੇ ਫਸ ਹੀ ਨਾ ਜਾਣ ਕਿਤੇ, ਮੁਸ਼ਕਲ ਹੋ ਜਾਣੀ ਉਹਨਾਂ ਵਾਸਤੇ। ਆਉਣ ਨਾ ਦਈ ਮੇਰੀ ਧੀ।
ਡੈਡੀ ਜੀ ਆਏ ਆ? ਮੈਨੂੰ ਤੇ ਪਤਾ ਹੀ ਨਹੀਂ ਆ।
ਇੱਧਰ ਨਹੀਂ ਆਏ?
ਨਾ, ਇੱਧਰ ਤੇ ਡੈਡੀ ਆਏ ਹੀ ਨਹੀਂ ਆ, ਨਾ ਮੈਨੂੰ ਪਤਾ ਹੀ ਆ। ਆਹ ਤੁਹਾਡਾ ਫੋਨ ਆਇਆ ਤੇ ਤਾਂ ਮੈਨੂੰ ਪਤਾ ਲੱਗਾ ਆ।
ਚੱਲ ਫਿਰ ਉਹ ਭੂਆ ਤੇਰੀ ਵੱਲ ਚੱਲ ਗਏ ਆ, ਕਹਿੰਦੇ ਠੀਕ ਨਹੀਂ ਸੀ ਤੇ ਭੈਣ ਦਾ ਮੈਂ ਪਤਾ ਲੈ ਆਵਾਂ, ਤੇ ਉੱਧਰ ਚੱਲ ਗਏ ਹੋਣੇ, ਕੋਈ ਨਹੀਂ ਆ ਜਾਂਦੇ ਆ ਤੇ ਆਉਣਗੇ ਤੇ ਫਿਰ ਉਹਨਾਂ ਨੂੰ ਆਉਣ ਨਹੀਂ ਇੱਧਰ ਦੇਣਾ ਹੈਗਾ।
ਠੀਕ ਆ, ਕੋਈ ਨਹੀਂ, ਮੈਂ ਆਉਣ ਤੇ ਨਹੀਂ ਦਿੰਦੀ, ਪਰ ਭਾਵੇਂ ਮੈਨੂੰ ਨਹੀਂ ਲੱਗਦਾ ਡੈਡੀ ਇੱਧਰ ਆਉਣਗੇ, ਹਨੇਰੀ ਬੜੀ ਆਉਣ ਡਈ ਆ।
ਕੋਈ ਨਹੀਂ, ਜਰਾ ਹਟ ਜਾਂਦੀ ਹੈ ਤੇ ਫਿਰ ਆ ਜਾਂਦੇ ਆ, ਆਉਣਗੇ ਜ਼ਰੂਰ।
ਚਲੋ ਠੀਕ, ਚਲੋ ਕੋਈ ਗੱਲ ਨਹੀਂ, ਮੈਂ ਡੈਡੀ ਜੀ ਨੂੰ ਫੋਨ ਲਾ ਕੇ ਕਹਿ ਦਿੰਦੀ ਆ, ਠੀਕ ਆ?
ਹਾਂ, ਫੋਨ ਲਾ ਕੇ ਕਹਿ ਦੇ ਨਾ ਵੀ ਡੈਡੀ ਜੀ ਆ ਜਾਓ ਹੁਣ ਇੱਧਰ, ਤੁਸੀਂ ਕਦੋਂ ਦੇ ਆਏ ਆ।
ਠੀਕ ਆ, ਠੀਕ ਆ।
ਹੈਂ?
ਚਲੋ ਠੀਕ ਆ ਫਿਰ।
ਆਹੋ, ਇਹ ਮੈਂ ਤੈਨੂੰ ਪੱਕੀ ਕਰਨ ਡਈ ਆ ਵੀ ਆਉਣ ਨਹੀਂ ਦੇਣਾ।
ਚੰਗਾ ਚੰਗਾ।
ਹਾਂ, ਹੋਰ ਠੀਕ ਠਾਕ ਸਭ?
ਹਾਂਜੀ, ਸਭ ਠੀਕ ਠਾਕ, ਵਧੀਆ। ਮੰਮੀ ਡੈਡੀ ਆਏ ਆ, ਉਹ ਤੇ ਗੱਲ ਠੀਕ ਆ, ਪਰ ਤੁਸੀਂ ਕਿਉਂ ਨਹੀਂ ਨਾਲ ਆਏ?
ਨੀ ਧੀਏ, ਮੈਨੂੰ ਤੇ ਕਹਿੰਦੇ ਸੀਗੇ ਵੀ ਚੱਲ ਚੱਲੀਏ, ਤੇ ਮੈਂ ਹੀ ਕਹਿ ਤਾ ਅੱਗੋਂ ਵੀ ਗਰਮੀ ਬੜੀ ਆ ਤੇ ਮੀਂਹ ਮੂੰਹ ਪੈਂਦੇ ਆ ਨਾ, ਤੇ ਫੇਰ ਜਾਵਾਂਗੇ, ਕੋਈ ਗੱਲ ਨੀ, ਮਾੜਾ ਮੋਟਾ ਤੇ ਬੰਦਾ ਢਿੱਲਾ ਮੱਠਾ ਹੋ ਹੀ ਜਾਂਦਾ ਵਾ। ਤੇ ਇੰਨੀ ਗੱਲ ਤੋਂ ਹੀ ਕਿਤੇ ਚੜੇ ਕਿਤੇ ਉਤਰੇ ਤੇ ਦਵਾ ਦਵ ਭੜਪੂੰਜਿਆਂ ਵਾਂਗੂ ਪਾ ਕੇ ਕੱਪੜੇ ਤੇ ਛੇਤੀ ਛੇਤੀ ਗੱਡੀ ਲੈ ਕੇ ਨਿਕਲ ਆਏ।
ਹੂੰ।
ਤੇ ਹੁਣ ਮੈਂ ਤਾਂਹੀਓ ਤੈਨੂੰ ਕਹਿਣ ਡਈ ਆ ਵੀ ਇੱਥੋਂ ਗੁੱਸੇ ਨਾਰਾਜ਼ ਹੋ ਕੇ ਮੇਰੇ ਨਾਲ ਮਾੜੇ ਜਿਹੇ ਗਏ ਆ, ਉਹ ਨਾ ਹੋਏ ਵੀ ਇੱਥੋਂ ਤੁਰਨ ਤੇ ਤੂੰ ਨਾ ਕਦੇ ਆਖੀਂ ਵੀ ਕੋਈ ਗੱਲ ਨੀ, ਮੈਂ ਤੁਰਨ ਨਹੀਂ ਦੇਣਾ, ਬਸ ਡੱਕ ਲੈਣਾ ਵਾ।
ਚਲੋ ਕੋਈ ਨਾ ਤੂੰ
ਤੇ ਰਾਤ ਆਹ ਰਾਤ ਹੀ ਘੜੀ ਇੱਥੇ ਵੀ ਲੰਮੇ ਪੈ ਰਹਿਣਾ, ਇੱਥੇ ਵੀ ਪੈਣਾ, ਤੇ ਇਹਨਾਂ ਨੂੰ ਆਖੇ ਵੀ ਰਾਤ ਇੱਥੇ ਕੱਟੋ, ਹੁਣ ਬੱਦਲ ਬੜਾ ਵਾ, ਹਨੇਰੀ ਬੜੀ ਆ।
ਠੀਕ ਆ, ਠੀਕ ਆ, ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਕੇ ਗੱਲ ਨਾ ਤੇ ਤੁਹਾਨੂੰ ਫਿਰ ਦੱਸ ਦਾਂਗੀ, ਠੀਕ ਆ?
ਹਾਂ, ਮੇਰੇ ਵੱਲੋਂ ਪੱਕੀ ਊ ਤੈਨੂੰ।
ਚੰਗਾ ਚੰਗਾ।
ਇੰਝ ਇੰਝ ਕਰੀ, ਗੱਡੀ ਦੀ ਚਾਬੀ ਰੱਖ ਲਈ ਆਪਣੇ ਕੋਲ, ਚਾਬੀ ਨਾ ਦੇਈ।
ਠੀਕ ਆ। ਹਾਏ ਰੱਬਾ, ਨਾ ਟੈਨਸ਼ਨ ਲਓ, ਮੈਂ ਨਹੀਂ ਆਉਣ ਦਿੰਦੀ, ਠੀਕ ਆ?
ਆਹੋ, ਚੱਲ ਮੈਨੂੰ ਦੱਸ ਦਈ ਵੀ ਰਾਤ ਰਹਿ ਪੈਣੀ ਆ।
ਚੰਗਾ ਚੰਗਾ।
ਚੰਗਾ ਫਿਰ, ਹੋਰ ਠੀਕ ਠਾਕ ਹੈ ਨਾ ਸਭ?
ਹਾਂਜੀ ਹਾਂਜੀ, ਸਭ ਠੀਕ ਠਾਕ, ਵਧੀਆ।
ਚੰਗਾ ਜੀ, ਓਕੇ।
ਡੈਡੀ ਆਏ ਆ ਤੇ ਸਾਨੂੰ ਪਤਾ ਹੀ ਨਹੀਂ ਸੀ।
ਪਤਾ ਕਿੱਥੋਂ ਲੱਗਣਾ ਸੀ, ਬਾਹਰ ਤੇ ਇੰਨੀ ਹਨੇਰੀ ਵਗਣ ਡਈ ਆ। ਕਦੋਂ ਕੁ ਤੇ ਆਏ ਹੋਣਗੇ ਉਦਾਂ?
ਇਹ ਤੇ ਨਹੀਂ ਮੈਨੂੰ ਪਤਾ, ਮੈਂ ਡੈਡੀ ਜੀ ਨੂੰ ਫੋਨ ਲਾਵਾਂ ਕਿ ਜਾਂ ਤੁਸੀਂ ਜਾਓ ਡੈਡੀ ਨੂੰ ਸੱਦ ਲਿਆਓ ਇੱਧਰ ਹੀ।
ਚੱਲ ਸੱਦ ਲਿਆਉਣਾ ਵਾ, ਪਰ ਥੋੜੀ ਜਿਹੀ ਹਨੇਰੀ ਹਟੂਗੀ ਤੇ ਫੇਰ ਹੀ ਆ।
ਹੈਂ?
ਤੂੰ ਫੋਨ ਹੀ ਲਾ ਦੇ। ਹਾਂ,
ਫੋਨ ਹੀ ਲਾਣਾ?
ਫੋਨ ਲਾ ਦੇ, ਕੋਈ ਨਹੀਂ, ਕਹਿ ਡੈਡੀ ਜੀ ਨੂੰ ਵੀ ਉਹ ਇੱਧਰ ਆ ਜਾਇਓ ਹੁਣ, ਹਵਾ ਹਟਦੀ ਆ ਤੇ।
ਫੋਨ ਤੇ ਲੱਗਣ ਨਹੀਂ ਡਿਆ।
ਉਹ ਲੱਗ ਜਾਂਦਾ ਵਾ, ਹਨੇਰੀ ਦਾ ਕਰਕੇ ਮੈਨੂੰ ਲੱਗਦਾ ਉਦਾਂ ਟਾਵਰ ਟੂਵਰ ਹਿੱਲ ਗਏ ਆ। ਫੇਰ ਲਾ ਲਾ, ਕੋਈ ਨਹੀਂ, ਕਈ ਵਾਰ ਰੇਂਜ ਰੂੰਜ ਨਹੀਂ ਆਉਂਦੀ ਫੋਨ ਦੀ। ਲੈ ਲੱਗ ਗਿਆ ਕਿ ਨਹੀਂ?
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਡੈਡੀ ਜੀ, ਇੱਧਰ ਕਦੋਂ ਦੇ ਤੁਸੀਂ ਆਏ ਜੇ ਤੇ ਇੱਧਰ ਕਦੋਂ ਆਉਣਾ ਵਾ?
ਆਉਣਾ ਵਾ, ਆ ਮੀਂਹ ਨੇਰੀ ਹਟਦਾ ਤੇ ਫਿਰ ਆਉਣਾ ਵਾ।
ਆ ਜਾਇਓ ਫਿਰ।
ਆਉਣਾ ਆਉਣਾ ਹਾਂ,
ਠੀਕ ਆ, ਠੀਕ ਆ, ਚੰਗਾ।
ਚੰਗਾ।
ਚੱਲ ਫਿਰ ਹੁਣ ਡੈਡੀ ਵਾਸਤੇ ਵੀ ਬਣਾ ਚੰਗਾ ਚੋਖਾ,
ਕੋਈ ਨਹੀਂ, ਬਣਾਉਣੀ ਹੁਣ ਫਿਰ।
ਇਹ ਨਾ ਹੋਵੇ ਗੁਆਂਢੀ ਖਵਾਲ ਕੇ ਘਲਾਉਣ।
ਹਾਂ ਹਾਏ, ਮੇਰਾ ਵੀ ਦਿਮਾਗ ਵੇਖੋ, ਮੈਂ ਪੁੱਛਿਆ ਹੀ ਨਹੀਂ ਕਿ ਡੈਡੀ ਜੀ ਤੁਸੀਂ ਰੋਟੀ ਖਾਧੀ ਆ ਕਿ ਜਾਂ ਨਹੀਂ ਖਾਧੀ। ਲਾਵਾਂ ਫੋਨ, ਪੁੱਛਾਂ ਮੈਂ?
ਉਹ ਪੁੱਛਣਾ ਕੀ ਆ ਦੱਸ, ਰੋਟੀ ਕਿਸੇ ਨੂੰ ਪੁੱਛ ਕੇ ਬਣਾਈ ਦੀ ਆ? ਉਧਰ ਆ ਕੇ ਚਾਹ ਪਾਣੀ ਪੀਤਾ ਹੋਣਾ ਵਾ ਤੇ ਜ਼ਾਹਰੀ ਗੱਲ ਰੋਟੀ ਇਧਰੋਂ ਹੀ ਖਾਣੀ ਆ ਆਪਣੀ ਧੀ ਵੱਲੋਂ। ਤੂੰ ਕੋਈ ਗੱਲ ਨਹੀਂ, ਬਣਾ ਰੋਟੀ, ਅੱਜ ਬਹਿ ਕੇ ਸਹੁਰਾ ਸਾਹਿਬ ਨਾਲ ਰੋਟੀ ਖਾਂਦੇ ਆ।
ਠੀਕ ਆ, ਕੋਈ ਨਹੀਂ, ਮੈਂ ਅਮ, ਪਨੀਰ ਬਣਾ ਲੈਂਦੀ ਆ। ਹੈਂ,
ਆਹੋ, ਦੁੱਧ ਫਟਾਲਾ, ਪਨੀਰ ਬਣਾ ਲਾ, ਦਾਲ ਨਾਲ ਹੈਗੀ ਆ, ਤੇ ਮਗਰੋਂ ਸੇਵੀਆਂ ਬਣਾ ਲਈ ਦੁੱਧ ਵਾਲੀਆਂ। ਹੈਂ
ਠੀਕ ਆ।
ਵੇਖਾਂ ਮੇਰੇ ਏਰੀ ਉਦਾਂ ਹਵਾ ਬੜੀ ਆਉਣ ਡਈ ਸੀ, ਹੁਣ ਡੈਡੀ ਆਏ ਆ ਨਾ, ਤੇ ਹੁਣ ਕਿੱਡੀ ਛੇਤੀ ਚੱਲੀ ਆ ਭੱਜ ਕੇ ਰਸੋਈ 'ਚ। ਹੁਣ ਹਵਾ ਬੰਦ ਹੋ ਗਈ ਆ।
ਇੱਥੇ ਤੇ ਤੁਹਾਨੂੰ ਬੜੀਆਂ ਗੱਲਾਂ ਆਉਂਦੀਆਂ ਵਾ, ਬਾਹਰ ਆਓ, ਬੂਹੇ ਅੱਗੇ ਖਲੋ, ਫਿਰ ਤੁਹਾਨੂੰ ਪਤਾ ਲੱਗੂਗਾ।
ਅੱਛਾ,
ਕੋਈ ਨਹੀਂ, ਜੇ ਤੁਸੀਂ ਆਨੇ ਆ ਨਾ, ਕੋਈ ਨਹੀਂ, ਮੈਂ ਡੈਡੀ ਜੀ ਨੂੰ ਦਾਲ ਨਾਲ ਵੀ ਰੋਟੀ ਖਵਾ ਦੂੰਗੀ ਨਾ, ਡੈਡੀ ਜੀ ਨੇ ਤਾਂ ਵੀ ਕੋਈ ਗੱਲ ਨਹੀਂ ਕਰਨੀ ਹੈਗੀ।
ਹੂੰ ਹੂੰ ਚੱਲ ਠੀਕ ਆ ਫਿਰ, ਦਾਲ ਨਾ ਖਵਾਲ ਦੀ ਮਰਜ਼ੀ ਆ ਤੇਰੀ।
ਹੂੰ। ਚੱਲ ਠੀਕ ਆ, ਮੈਂ ਵੀ ਬਹਿ ਜਾਂਦੀ ਆ ਫਿਰ।
ਜਾ ਉੱਠ, ਬਹਿ ਗਈ ਆ ਆਰਾਮ ਦੇ ਨਾਲ। ਬਹੁਤੀ ਗੱਲ ਆ ਤਾਂ ਮੰਜਾ ਖੜਾ ਕਰ ਲਾ ਉਹਦੇ ਗਾੜੀ, ਬੂਹੇ ਦੇ ਗਾੜੀ ਤੇ ਉੱਤੇ ਕੁਛ ਪਾ ਲਈ।
ਚਲੋ ਕੋਈ ਨਹੀਂ, ਮੈਂ ਵੇਖਦੀ ਹਾਂ, ਜੇ ਨਾ ਹੋਊਗਾ ਨਾ ਫਿਰ ਮੈਂ ਤੁਹਾਨੂੰ ਆਵਾਜ਼ ਮਾਰਦੀ ਹਾਂ। ਠੀਕ ਆ।
ਠੀਕ ਆ।
ਸੋਨੂੰ, ਮੈਨੂੰ ਆ ਗੋਲ ਮੋਲ ਗੱਲਾਂ ਦੀ ਤੇਰੀ ਸਮਝ ਨਹੀਂ ਆਉਣ ਡਈ। ਜੇ ਕੋਈ ਗੱਲਬਾਤ ਹੈਗੀ ਆ ਤੇ ਮੈਨੂੰ ਖੁੱਲ ਕੇ ਦੱਸ।
ਠਹਿਰ ਠਹਿਰ ਸੋਨੂੰ, ਜਰਾ ਆਪਣੇ ਮਾਮੇ ਨੂੰ ਚਾਹ ਪਾਣੀ ਪਿਆ ਲਓ, ਅੰਨ ਪਾਣੀ ਖਵਾ ਲਓ, ਫੇਰ ਇਹਨਾਂ ਨਾਲ ਗੱਲਾਂ ਕਰਦੇ ਆ। ਅੱਜ ਇਹਨੂੰ ਜਾਣ ਨਹੀਂ ਦੇਣਾ, ਰਾਤ ਇੱਥੇ ਹੀ ਰੱਖਣਾ ਵਾ।
ਆ ਲੋ, ਚਾਹ ਵੀ ਆ ਗਈ ਜੀ, ਪੀਓ ਚਾਹ।
ਜਿੱਦਾਂ ਚਾਹ ਨਿਰੀ ਲੈ ਆਈ ਆ ਤੇ ਨਾਲ ਕੁਛ ਲੈ ਆਉਣਾ ਸੀ ਮਾਮੇ ਆਪਣੇ ਵਾਸਤੇ।
ਬੀਬੀ, ਮੈਂ ਤਾਂ ਨਹੀਂ ਲਿਆਂਦਾ ਵੀ ਹੁਣ ਰੋਟੀ ਦਾ ਵੇਲਾ ਏ, ਤਾਂ ਕਰਕੇ ਮੈਂ ਫਿਰ ਜੇ ਕੁਛ ਖਾ ਲਿਆ ਨਾ ਤੇ ਫਿਰ ਭੁੱਖ ਨਹੀਂ ਲੱਗਣੀ ਆ। ਤੇ ਚਾਹ ਵੀ ਮੈਂ ਤਾਂ ਲੈਣ ਦੀ ਵੀ ਤੁਸੀਂ ਕਹਿਤਾ, ਨਹੀਂ ਤੇ ਮੈਂ ਸਿੱਧੀ ਰੋਟੀ ਲਿਆਉਣੀ ਸੀ। ਚੱਲ ਚਾਹ ਸੌਣ ਲੱਗਿਆ ਬਾਅਦ ਚ ਪੀ ਲੈਣੀ ਸੀ।
ਉੱਠ ਕੇ ਨਾ ਮੰਜੀ ਤੇ ਹੋ ਜਾਓ ਹੁਣ, ਮਾਮਾ ਜੀ ਵੀ ਕਦੇ ਦੇ ਬੈਠੇ, ਲੱਤਾਂ ਥੱਕ ਗਈਆਂ ਹੋਣੀਆਂ ਵਾ।
ਤੇ ਇਦਾਂ ਕਰਨ ਵਾਲੇ ਜਾਂ ਪਰਨਾ ਲੈ ਦੇ ਮਾਮਾ ਜੀ ਨੂੰ, ਬੰਨ ਲੈਂਦੇ ਆ।
ਠੀਕ।
ਪੱਗ ਰੱਖ ਲੈਂਦੇ ਆ। ਚਲੋ ਆਜੋ ਉੱਥੇ ਮਾਮਾ ਜੀ। ਜੀਤਾ ਲਿਆ ਪਰਨਾ। ਆਲੋ ਮਾਮਾ ਜੀ, ਪਰਨਾ ਬੰਨ ਲਓ।
ਸੋਨੂੰ ਤੂੰ ਪਰਨਾ ਰਹਿਣ ਦੇ, ਉਹ ਕੁੜੀ ਦਾ ਫੋਨ ਆਇਆ ਵਾ ਤੇ ਆਪਾਂ ਉਧਰੋਂ ਘੜੀ ਹੋ ਆਈਏ ਦੋਵੇਂ ਜਣੇ ਤੇ ਘੜੀ ਗੱਪਾਂ ਗੁੱਪਾਂ ਮਾਰ ਕੇ ਤੇ ਫੇਰ ਆ ਜਾਂਗੇ।
ਉਹ ਮਾਮਾ ਜੀ, ਬਾਹਰ ਵੇਖੋ ਕਿੰਨਾ ਮੌਸਮ ਖਰਾਬ ਹੋਇਆ ਵਾ, ਤਿਲਕਣ ਹੋਈ ਆ, ਹਨੇਰੇ 'ਚ ਡੇਪਾਂਗੇ ਕਿਤੇ। ਉਹ ਕੋਈ ਗੱਲ ਨਹੀਂ, ਸਵੇਰੇ ਚੱਲ ਜਾਂਗੇ। ਉਹਨੂੰ ਵੀ ਪਤਾ ਮੀਂਹ ਆਉਣ ਡਿਆ ਵਾ, ਸਵੇਰੇ ਆ ਜਾਣਗੇ ਆਪੇ।
ਉਹਨੇ ਡੀਕਦੀ ਰਹਿਣਾ ਵਾ ਫੇਰ।
ਉਹ ਨਹੀਂ ਕਿਤੇ ਡੀਕਦੀ, ਆਹ ਤੇ ਹੈਗਾ ਵਾ, ਸਵੇਰੇ ਚੱਲ ਜਾਂਗੇ। ਨਾਲੇ ਰੋਟੀ ਪਾਣੀ ਇੱਧਰ ਬਣਿਆ ਵਾ, ਰੋਟੀ ਪਾਣੀ ਖਾਓ ਆਰਾਮ ਨਾਲ।
ਮਾਮਾ ਜੀ ਆਹੋ, ਸਵੇਰੇ ਚੱਲ ਜਾ, ਜੇ ਉੱਧਰ ਚੱਲ ਗਏ ਨਾ ਉਹਨਾਂ ਨੇ ਫਿਰ ਆਉਣ ਨਹੀਂ ਦੇਣਾ ਤੁਹਾਨੂੰ।
ਆਹੋ, ਰਹਿਣ ਤੋਂ ਕੋਈ ਗੱਲ ਨਹੀਂ, ਸਵੇਰੇ ਆਪਾਂ ਚੱਲ ਜਾਂਗੇ। ਆਹ ਪਰਨਾ ਬੰਨੋ ਤੁਸੀਂ, ਜਾਂ ਜਿੱਦਾਂ ਰੋਟੀ ਲਓ ਤੂੰ।
ਕੋਈ ਨਹੀਂ, ਸਬਜ਼ੀਆਂ ਬਣੀਆਂ, ਬਸ ਮੈਂ ਫੁਲਕੇ ਲਾਉਣੇ ਆ।
ਆਹੇ ਇੰਨਾ ਝੱਖੜ ਚੜ ਕੇ ਨਾ ਇੱਕ ਮਿੰਟ ਚ ਦੀ ਆ ਗਿਆ, ਕਿਤੇ ਅੰਤਰਾ ਲੀੜੇ ਨਹੀਂ ਲਾਉਣ ਦੇਣ ਡਿਆ, ਕੱਟੋ ਕੱਟਾ ਹੀ ਹੋ ਗਿਆ ਈ। ਇਹਨਾਂ ਨੂੰ ਜੋੜ ਕੇ ਰੱਖ ਹੀ ਲਾਂ ਮੈਂ।
ਮੰਮੀ।
ਹਾਂਜੀ।
ਜਿਹੜੇ ਹਿਸਾਬ ਨਾਲ ਹਨੇਰੀ ਆਉਣ ਡਈ ਆ ਨਾ, ਮੈਨੂੰ ਨਹੀਂ ਲੱਗਦਾ ਅੱਜ ਬੱਤੀ ਆਊਗੀ। ਤੇ ਐਦਾਂ ਕਰੀਏ ਆਪਾਂ ਮੰਜੇ ਬਾਹਰ ਡਾਲੀਏ, ਇਨਵੇਟਰ ਆਪਣਾ ਮਾੜਾ ਆ, ਜਾਂ ਸੱਤ ਵਾਲੇ ਪੱਖੇ ਚਲਾ ਕੇ ਸੁੱਤੇ ਨਾ ਤੇ ਫੇਰ ਨਹੀਂ ਇਹਨੇ ਕਾਢ ਕੱਢਣੀ।
ਹੂੰ
ਤਾਂ ਆਪਾਂ ਐਦਾਂ ਕਰਦੇ ਆ, ਇੱਕੋ ਪੱਖਾ ਲਾਉਂਦੇ ਆ ਬਾਹਰ ਤੇ ਸਾਰੇ ਜਾਣੇ ਉਹ ਮੰਜੇ ਲਾ ਲੈਂਦੇ ਆ ਗਾੜੀ। ਤੇ ਨਾਲੇ ਸੱਚ ਪ੍ਰੀਤ ਦਾ ਡੈਡੀ ਵੀ ਆਇਆ ਵਾ, ਉਹਨੇ ਵੀ ਤੇ ਸੌਣਾ ਹੀ ਆ।
ਪ੍ਰੀਤ ਦਾ ਡੈਡੀ ਵੀ ਆਇਆ?
ਆਹੋ।
ਉਹ ਇਹ ਵੇਲੇ ਕਿਹੜੇ ਵੇਲੇ ਆ ਗਏ ਨੇ?
ਹੋ ਸਕਦਾ ਟਾਈਮ ਨਾ ਆਏ ਹੋਣ, ਤੇ ਮੀਂਹ ਹਨੇਰੀ ਦਾ ਕਰਕੇ ਉਧਰ ਬੈਠੇ ਰਹੇ ਆ। ਤੇ ਪ੍ਰੀਤੀ ਦੀ ਮੰਮੀ ਦਾ ਫੋਨ ਆਇਆ ਸੀ ਵੀ ਆਪਣੇ ਡੈਡੀ ਨੂੰ ਕਰ ਲਿਓ ਫੋਨ, ਤੇ ਇੱਧਰ ਹੀ ਮਤਲਬ ਰਾਤ ਨਾ ਆਉਂਦੇ ਸੱਚ, ਕਹਿੰਦੇ ਇਹ ਨਾ ਹੋਵੇ ਰਾਤ ਹੀ ਤੁਰ ਪੈਣ, ਤੇ ਰਾਤ ਰੱਖ ਲਿਓ।
ਤੇ ਚੱਲ ਫਿਰ ਇਸ ਤਰ੍ਹਾਂ ਕਰਾਂਗੇ, ਤੇ ਉਹ ਇੱਕ ਪੱਖਾ ਲਾ ਕੇ ਨਾ ਛੱਤ ਵਾਲਾ, ਤੇ ਉੱਥੇ ਤੁਸੀਂ ਸੌਂ ਜਿਓ, ਨਾਲੇ ਤੇਰਾ ਡੈਡੀ ਵੀ ਉਸੇ ਅੰਦਰ ਪੈ ਜਾਏਗਾ ਤੇ ਤੁਸੀਂ ਵੀ ਉਸੇ ਅੰਦਰ ਪੈ ਜਾਇਓ, ਤੇ ਮੈਂ ਤਾਂ ਅਮਨ ਉਹ ਸ਼ੈੱਡ ਥੱਲੇ ਪੈ ਜਾਵਾਂਗੀ।
ਨਹੀਂ ਮੰਮੀ, ਫਿਰ ਦੋ ਪੱਖੇ ਲਾਇਆ ਉਹ ਤਾਂ ਗੱਲ ਵਾ।
ਇੱਕੋ ਹੀ ਪੱਖਾ ਲਾ ਲਿਓ ਨਾ, ਬਾਹਰ ਹੀ ਉੱਥੇ ਪੈ ਜਾਂਗੇ ਸ਼ੈੱਡ ਥੱਲੇ, ਉੱਥੇ ਹਵਾ ਆਉਂਦੀ ਬੜੀ ਸੋਹਣੀ।
ਅੱਛਾ ਠੀਕ ਆ।
ਆਹੋ, ਪਰ ਨਾਲੇ ਇਸ ਤਰ੍ਹਾਂ ਕਰ, ਤੇ ਉਹਨੂੰ ਜੇ ਆਇਆ ਤਾਂ ਟਾਈਮ ਨਾਲ ਆਪਣੇ ਘਰ ਲੈ ਆ। ਉਹ ਨਾ ਉੱਥੇ ਸਾਡੇ ਬਾਰੇ ਕਈ ਕੁਛ ਗੱਲਾਂ ਕਰ ਕਰਦੇ ਰਹਿਣ, ਉਹਨੂੰ ਦੱਸਦੇ ਰਹਿਣ ਹਾਰ ਹੂਰ ਬਾਰੇ ਸਾਰੀਆਂ ਗੱਲਾਂ।
ਉਹ ਨਹੀਂ ਨਹੀਂ, ਉਹਨਾਂ ਹਾਰ ਹੂਰ ਬਾਰੇ ਕੀ ਗੱਲਾਂ ਦੱਸਣੀਆਂ ਵਾ।
ਤੈਨੂੰ ਉਹਨਾਂ ਦਾ ਜੇ ਭੇਤ ਹੀ ਨਹੀਂ, ਇਹੋ ਜਿਹੀਆਂ ਗੱਲਾਂ ਉਹਨਾਂ ਕਰਨੀਆਂ ਨੇ ਪੁੱਤਰ, ਉਹਨੂੰ ਟਾਈਮ ਨਾਲ ਸਗੋਂ ਆਪਣੇ ਘਰ ਲੈ ਆਓ।
ਚੱਲ ਫਿਰ ਵੇਖਦਾ ਮੈਂ, ਕਹਿੰਦਾ ਪ੍ਰੀਤ ਨੂੰ ਆ ਜਾ, ਫਿਰ ਚੱਲ ਜਾਂਦੇ ਆ। ਅਸੀਂ ਤਾਂ ਉੱਦਾਂ ਫੋਨ ਕਰਕੇ ਕਹਿ ਦਿੱਤਾ ਸੀ ਵੀ ਆ ਜਾਓ, ਕਹਿੰਦੇ ਕੋਈ ਨਹੀਂ ਆ ਜਾਣਾ।
ਆਹੋ, ਚੱਲ ਵੇਖ ਲਓ, ਉਹਨੇ ਚਿਰ ਲਾਗੇ ਤਿਆਰੀ ਕਰ ਲਓ, ਮੰਜੀਆਂ ਮੁੰਜੀਆਂ ਡਾਲੋ, ਤੇ ਜੇ ਨਹੀਂ ਤੇ ਉਹਨੂੰ ਆਵਾਜ਼ ਮਾਰ ਕੇ ਤੇ ਲੈ ਆਓ।
ਚੱਲ ਠੀਕ ਆ ਮੰਮੀ, ਫਿਰ ਕਰਦਾ ਪ੍ਰੀਤ ਨਾਲ ਗੱਲ।
ਆਹੋ ਆਹੋ, ਕਰ ਲੈ ਪ੍ਰੀਤ ਨਾਲ ਗੱਲ। ਇਹ ਵੀ ਚੰਗਾ ਹੀ ਦੱਸ, ਇਹ ਤਾਂ ਉਹਨਾਂ ਦਾ ਡਰ ਏ, ਮੁੰਡਾ ਆਂਦਾ ਵੀ ਨਹੀਂ ਕੁਛ ਹੀ ਗੱਲਾਂ ਕਰਦੇ, ਪੱਕੀਆਂ ਉਹਨੂੰ ਗੱਲਾਂ ਕਰਨਗੇ, ਕੀ ਪਤਾ ਉਹਨਾਂ ਨੇ ਸੱਦਿਆ ਸਾਡੇ ਬਾਰੇ ਬਰਖਲਾਫ ਕੋਈ ਗੱਲਾਂ ਕਰਨ। ਇਹਨਾਂ ਜੀਆਂ ਦਾ ਕੋਈ ਭੇਤ ਏ, ਇਹ ਤਾਂ ਕਿਤੇ ਇੱਕ ਚੀਜ਼ ਨੇ।
ਦਿਲਬਾਗ ਸਿਆਂ, ਭੈਣ ਤੇਰੀ ਦਿਨੋਂ ਦਿਨ ਡਾਊਨ ਹੀ ਹੁੰਦੀ ਜਾਣ ਡਈ ਆ ਟੈਨਸ਼ਨ ਲੈ ਲੈ ਕੇ। ਹੁਣ ਤਾਂ ਐਦਾਂ ਬਿਮਾਰ ਹੀ ਹਸਪਤਾਲਾਂ 'ਚ ਤੁਰੇ ਰਹਿੰਦੇ, ਕਦੀ ਚਲ ਗਏ ਤੇ ਕਦੀ ਆ ਗਏ, ਪਤਾ ਨਹੀਂ ਕੀ ਦਿਨੋਂ ਦਿਨ ਠਾਹ ਨੂੰ ਜਾਣ ਡਈ ਆ। ਟਾਣਾ ਦਿਨੋਂ ਦਿਨ ਉਲ- ਉਲਝਦਾ ਜਾਂਦਾ ਵਾ। ਤੁਸੀਂ ਕੋਈ ਨਾ ਕੋਈ ਹੱਲ ਲੱਭੋ ਇਹਦਾ, ਇਹ ਤੇ ਕੰਮ ਖਰਾਬ ਹੁੰਦਾ ਜਾਂਦਾ ਪੈਰੋਂ ਪੈਰ।
ਭਾਈਆ, ਛੋਟੇ ਮੋਟੇ ਤੇ ਵਾਧੇ ਘਾਟੇ ਹੁੰਦੇ ਰਹਿੰਦੇ ਆ, ਐਡੀ ਥੋੜੀ ਟੈਨਸ਼ਨ ਲਾ ਲਈਦੀ ਆ ਵੀ ਆਪਣੀ ਸਿਹਤ ਹੀ ਖਰਾਬ ਕਰਕੇ ਬਹਿ ਜਾਓ। ਭੈਣ, ਐਵੇਂ ਨਹੀਂ ਦਿਲ ਤੇ ਗੱਲਾਂ ਲਾਈਦੀਆਂ, ਇਦਾਂ ਤੇ ਤੂੰ ਆਪਣੀ ਸਿਹਤ ਹੀ ਖਰਾਬ ਕਰਕੇ ਬਹਿ ਜਾਣੀ ਆ।
ਦਿਲ ਤੇ ਗੱਲ ਤੇ ਇਹਨੂੰ ਉਦੋਂ ਹੀ ਲਾ ਲਈ ਸੀ ਜਦੋਂ ਇਹ ਵਿੱਕੀ ਹੋਣੀ ਅਗਲੇ ਦਿਨ ਫੇਰਾ ਪਾਉਣ ਗਏ ਤੇ ਇਹਨੂੰ ਪੁੱਛਿਆ ਤੱਕ ਨਹੀਂ। ਇਹ ਗੱਲਾਂ ਕਰ ਕਰਨ ਨੂੰ ਇਹਦਾ ਦਿਲ ਤੇ ਬੜਾ ਕਰਦਾ, ਵਿੱਚੋਂ ਡਰਦੀ ਆ ਇਹ ਤੁਹਾਡੇ ਕੋਲੋਂ, ਝੱਕਦੀ ਤੁਹਾਥੋਂ ਤਾਂ ਹੀ ਆ ਵੀ ਕਹਿੰਦੀ ਆ ਵੀ ਆਪੇ ਰਿਸ਼ਤਾ ਕਰਾ ਕੇ ਤੇ ਆਪੇ ਸਾਡੀ ਇਹ- ਇਹਨਾਂ ਦੀਆਂ ਬਖਤੋਈਆਂ ਕਰਨ ਡਈ ਆ।
ਵਾਕਿਆ ਹੀ ਮਾਮਾ ਜੀ, ਇਹ ਸਾਰੀਆਂ ਗੱਲਾਂ ਹੋਣੀਆਂ ਤੇ ਹੈ ਨਹੀਂ ਸੀ, ਪਰ ਇਹ ਸਾਰਾ ਕੁਝ ਨਾ ਉਹ ਕੁੜੀ ਕਰਕੇ ਹੋਇਆ ਵਾ। ਪਹਿਲਾਂ ਸਾਰਾ ਕੁਝ ਬੜਾ ਵਧੀਆ ਸੀ, ਰਿਸ਼ਤਾ ਵੀ ਅਸੀਂ ਕਰਵਾਇਆ, ਸਾਰਾ ਕੁਝ ਸਭ ਠੀਕ ਠਾਕ ਸੀ, ਪਰ ਜਿਉਂ ਦੀ ਉਹ ਕੁੜੀ ਇਹਨਾਂ ਦੇ ਘਰ ਆ ਗਈ ਆ ਨਾ ਅਮਨ ਜਿਹੜੀ ਆ, ਉਹਨੇ ਐਸਾ ਇਹਨਾਂ ਦੇ ਉੱਤੇ ਆਪਣਾ ਜਾਲ ਪਾਇਆ ਨਾ, ਸਾਡੇ ਤੋਂ ਇਹ ਦੂਰ ਹੁੰਦੇ ਗਏ ਆ ਤੇ ਉਹਦੇ ਆਖੇ ਲੱਗਦੇ ਰਹੇ ਆ। ਜੋ ਕੁਝ ਉਹਨੇ ਕਹਿਣਾ ਨਾ ਉਹ ਕੁਝ ਕਰਨਾ। ਜਿਉਂ ਦਾ ਰਿਸ਼ਤਾ ਪੱਕਾ ਹੋ ਗਿਆ, ਵਰੀ ਬਣਾਉਣ ਦੀ ਵਾਰੀ ਆਈ ਤਾਂ ਨਹੀਂ ਬੀਬੀ ਜੀ ਨੂੰ ਨਾਲ ਲੈ ਕੇ ਗਏ। ਜੇ ਭਾਪੇ ਦੀ ਗੱਲ ਸੁਣੋ, ਵਿਆਹ ਤੋਂ ਬਾਅਦ ਪਹਿਲਾਂ ਫੇਰਾ ਪਾਉਣ ਜਾਣਾ ਸੀ ਤਾਂ ਉਹਨੂੰ ਨਾਲ ਲੈ ਗਏ ਆ, ਬੇਬੇ ਨੂੰ ਪੁੱਛਿਆ ਤੱਕ ਵੀ ਨਹੀਂ ਆਣ ਕੇ ਵੀ ਜਾਣਾ ਵਾ ਤੂੰ ਨਾਲ ਸਾਡੇ ਕਿ ਨਹੀਂ ਜਾਣਾ। ਇਹੋ ਜਿਹੇ ਤੇ ਕੰਮ ਕਰਦੇ ਰਹੇ ਆ। ਵਿਆਹ ਦੇ ਵਿੱਚ ਵੀ ਕਈ ਗੱਲਾਂ ਇਦਾਂ ਦੀਆਂ ਹੋ ਗਈਆਂ, ਪਰ ਆਪਾਂ ਹੋ ਪਰੇ ਕਰ ਛੱਡੀਆਂ ਵੀ ਛੱਡੋ ਪਰਾਂ, ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਚਲੋ ਬੜਾ ਕਾਰਜ ਲੱਭਿਆ ਵਾ, ਇਹ ਸਿਰੇ ਚੜ ਜੇ। ਅਸੀਂ ਤੁਹਾਨੂੰ ਕੋਈ ਗੱਲ ਦੱਸੀ ਹੈ ਨਹੀਂ, ਪਰ ਹੁਣ ਤੇ ਹੱਦ ਹੀ ਹੋ ਗਈ ਆ, ਪਾਣੀ ਸਿਰ ਦੇ ਉੱਤੋਂ ਲੰਘ ਗਿਆ ਵਾ। ਅਸੀਂ ਤਾਂ ਹੀ ਤੁਹਾਡੇ ਨਾਲ ਬਹਿ ਕੇ ਗੱਲ ਕਰਨ ਲੱਗੇ ਆ। ਉਦੋਂ ਵੀ ਆਪਾਂ ਤੁਹਾਡੇ ਨਾਲ ਇਹੋ ਗੱਲਾਂ ਕਰਨ ਗਏ ਸੀ ਵੀ ਮਾਮਾ ਜੀ ਨੂੰ ਸਾਰੀਆਂ ਗੱਲਾਂ ਕੰਨਾਂ ਥਾਂ ਦੀ ਕੱਢ ਦੀ ਇੱਕ ਵਾਰੀ ਤੁਹਾਡੇ ਵੀ ਆਹ ਕੁਝ ਵਿੱਕੀ ਕਰਨ ਡਿਆ ਵਾ, ਤੇ ਕੱਲ ਨੂੰ ਤੁਸੀਂ ਸਾਨੂੰ ਨਾ ਆਖਿਓ ਵੀ ਪਹਿਲਾਂ ਤੁਸੀਂ ਦੱਸਿਆ ਨਹੀਂ ਸਾਨੂੰ। ਇਹ ਕਰਕੇ ਤੁਹਾਡੇ ਨਾਲ ਸਾਰੀਆਂ ਗੱਲਾਂ ਕਰਨ ਬੈਠੇ ਆ ਆਪਾਂ।
ਵੀਰ, ਜੋ ਗੱਲਾਂ ਤੈਨੂੰ ਸੋਨੂੰ ਦੱਸਣ ਡਿਆ ਨਾ, ਭਾਵੇਂ ਜਿਹਦੇ ਕਰਕੇ ਮਰਜ਼ੀ ਸ਼ੁਰੂ ਹੋਈਆਂ ਹੋਣ, ਜਿੰਨੀਆਂ ਗੱਲਾਂ ਇਧਰੋਂ ਜਾਂ ਉਧਰੋਂ ਹੋਈਆਂ ਨਾ, ਇਹਨਾਂ ਗੱਲਾਂ ਦਾ ਨਾ ਮੇਰੇ ਦਿਮਾਗ ਤੇ ਬਹੁਤ ਮਾੜਾ ਅਸਰ ਪਿਆ ਈ। ਤੈਨੂੰ ਸੱਚ ਦੱਸਾਂ ਨਾ, ਇਹੋ ਗੱਲਾਂ ਮੇਰੇ ਦਿਮਾਗ 'ਚ ਘੁੰਮਦੀਆਂ ਰਹਿੰਦੀਆਂ ਵੀ ਮੇਰੇ ਨਾਲ ਬਣ ਕੀ ਗਿਆ ਵਾ।
ਮਾਮਾ ਜੀ, ਤੁਹਾਡੇ ਨਾਲ ਨਾ ਰਿਸ਼ਤਾ ਜੁੜਨ ਦੀ ਦੇਰ ਆ, ਪਤਾ ਨਹੀਂ ਵੀ ਇਹਨਾਂ ਨੂੰ ਹੋ ਕੀ ਗਿਆ ਵਾ, ਇਹਨਾਂ ਦੇ ਤੇ ਤੌਰ ਤਰੀਕੇ ਹੀ ਬਦਲ ਗਏ ਆ। ਸਾਨੂੰ ਤੇ ਸ਼ਦਾਈ ਸਮਝਦੇ ਆ, ਸਾਡੇ ਨਾਲ ਤੇ ਚਲਾਕੀਆਂ ਕਰ ਕਰਕੇ ਹੀ ਖੱਪ ਚੱਲੇ ਆ, ਪਰਦੇ ਰੱਖ ਰੱਖ ਮਰ ਚੱਲੇ ਆ। ਸਾਨੂੰ ਤਾਂ ਇਉਂ ਵੀ ਜਿੱਦਾਂ ਨਾ ਅਸੀਂ ਰਿਸ਼ਤਾ ਕਰਾ ਕੇ ਸ਼ਦਾਈ ਜਿਹੀ ਬਣ ਗਏ ਆ। ਨਹੀਂ ਤੇ ਇੰਨੀ ਇੱਜ਼ਤ ਕਰਦੇ ਹੁੰਦੇ ਸੀ ਨਾ ਬੀਬੀ ਦੀ, ਕਿਤੇ ਚਾਚੀ ਦੇ ਤੇ ਬੀਬੀ ਦੇ ਵਿੱਚ ਨਾ ਨਹੁੰ ਨਹੀਂ ਖੁੱਭਦਾ ਹੁੰਦਾ, ਇੰਨਾ ਪਿਆਰ ਹੁੰਦਾ ਸੀ ਦੋਵਾਂ 'ਚ। ਬਸ ਰਿਸ਼ਤਾ ਹੋਣ ਦੀ ਡੇਰਾ ਤੇ ਵਿਆਹ ਹੋ ਗਿਆ ਵਾ, ਤੂੰ ਕੌਣ ਤੇ ਮੈਂ ਕੌਣ।
ਆ ਮਾਮਾ ਜੀ ਵੇਖ ਲਓ, ਬੀਬੀ ਨੂੰ ਕਿੰਨੇ ਦਿਨ ਹੋ ਗਏ ਬਿਮਾਰ ਹੋਈ ਨੂੰ, ਨਾ ਤੇ ਪ੍ਰੀਤੀ ਨੇ ਆਣ ਕੇ ਕਿਤੇ ਹਾਲ ਚਾਲ ਪੁੱਛਿਆ ਵਾ ਤੇ ਨਾ ਚਾਚੀ ਨੇ ਕਿਤੇ ਝੂਠਾ ਸੱਚਾ ਕੰਧਾਂ ਦੀ ਹਾਲ ਵੀ ਨਹੀਂ ਪੁੱਛਿਆ ਵੀ ਭੈਣ ਤੇਰਾ ਹਾਲ ਕੀ ਹੈ।
ਪੁੱਤ, ਆਉਣ ਵਾਲਾ ਟਾਈਮ ਕਿਹੜਾ ਕਿਸੇ ਨੇ ਵੇਖਿਆ ਵਾ ਵੀ ਟਾਈਮ ਕਿੱਦਾਂ ਦਾ ਆਉਣਾ ਹੈ। ਜੇ ਪਤਾ ਹੋਵੇ ਵੀ ਗਾਂਹ ਟਾਈਮ ਐਦਾਂ ਦਾ ਆਉਣ ਵਾਲਾ, ਫੇਰ ਤੇ ਇੱਕ ਦੂਜੇ ਨਾਲ ਕੋਈ ਰਿਸ਼ਤਾ ਹੀ ਨਾ ਜੋੜੇ। ਚੱਕਰ ਪਤਾ ਨਹੀਂ ਕੀ ਬਣਿਆ ਵਾ, ਆ ਭੈਣ ਭਾਈਏ ਦੇ ਰਿਸ਼ਤਾ ਲਿਆਉਣ ਦੀ ਢੇਰ ਆ, ਉਧਰ ਤੁਹਾਡੀ ਮਾਸੀ ਨਾਲ ਸਾਡੀ ਵਿਗੜ ਗਈ ਆ ਤੇ ਤੁਹਾਡੀ ਇਹਨਾਂ ਨਾਲ ਵਿਗੜ ਗਈ ਆ।
ਨਹੀਂ ਮਾਮਾ ਜੀ, ਅਸੀਂ ਇਹਨਾਂ ਨਾਲ ਆਪ ਨਹੀਂ ਵਿਗਾੜੀ ਹੈਗੀ। ਤੁਹਾਨੂੰ ਸਾਰੀਆਂ ਗੱਲਾਂ ਆਪਾਂ ਦੱਸਣ ਤੇ ਡਏ ਆ ਵੀ ਗੱਲ ਹੋਈ ਕੀ ਆ। ਤੁਸੀਂ ਫੇਰ ਉਹ ਗੱਲ ਕਰਤੀ ਆ ਵੀ ਅਸੀਂ ਉਹਨਾਂ ਨਾਲ ਵਿਗਾੜਦੀ ਆ। ਦੱਸੋ ਅਸੀਂ ਕਾਹਦੇ ਵਾਸਤੇ ਵਿਗਾੜਨੀ ਸੀ? ਉਹ ਅਸੀਂ ਤੇ ਆਪ ਆਪਣੇ ਹੱਥੀਂ ਰਿਸ਼ਤਾ ਲੈ ਕੇ ਆਏ ਆ। ਜੇ ਵਿਗਾੜਨੀ ਹੁੰਦੀ ਤੇ ਰਿਸ਼ਤਾ ਕਾਹਦੇ ਵਾਸਤੇ ਕਰਾਉਣਾ ਸੀ? ਰਿਸ਼ਤਾ ਵੀ ਕਰਾਇਆ ਤੇ ਆਪਣਾ ਸੋਨੇ ਦਾ ਸੈੱਟ ਕੱਢ ਕੇ ਵੀ ਜੀਤਾ ਨੇ ਫੜਾਇਆ ਵੀ ਚਲੋ ਪ੍ਰੀਤ ਨੂੰ ਪਾ ਲਾ ਤੁਸੀਂ। ਜੇ ਅਸੀਂ ਇਹਨਾਂ ਨਾਲ ਵਿਗਾੜਨੀ ਹੁੰਦੀ ਤਾਂ ਅਸੀਂ ਇਹਨਾਂ ਨੂੰ ਘਰੋਂ ਸੋਨੇ ਦਾ ਸੈੱਟ ਕੱਢ ਕੇ ਦਿੰਦੇ ਵੀ ਆ ਲਓ ਤੁਸੀਂ ਸਾਰ ਲਓ।
ਹੈਂ, ਸੋਨੇ ਦਾ ਸੈੱਟ? ਤੁਸੀਂ ਸੋਨੇ ਦਾ ਸੈੱਟ ਕਿਉਂ ਦਿੱਤਾ ਇਹਨਾਂ ਨੂੰ?
ਤੇ ਮਾਮਾ ਜੀ ਹੋਰ ਫਿਰ ਕੀ ਕਰਦੇ? ਆਂਦੇ ਸੀ ਵੀ ਐਡੇ ਵੱਡੇ ਘਰ ਨਾਲ ਰਿਸ਼ਤਾ ਜੋੜਨ ਲੱਗੇ ਆ, ਤੁਹਾਡੀ ਹੁਣ ਰਹਿ ਨਹੀਂ ਰਹਿੰਦੀ, ਤੇ ਜਾਂ ਸਾਨੂੰ ਪੈਸੇ ਦਿਓ ਤੇ ਜਾਂ ਫਿਰ ਸੈੱਟ ਦੇ ਦਿਓ। ਮਹੀਨੇ ਕੁ ਵਾਸਤੇ ਸੈੱਟ ਮੰਗਿਆ ਸੀ। ਹੁਣ ਤੁਸੀਂ ਆਪੇ ਹੀ ਹਿਸਾਬ ਲਾ ਲਓ ਕਿੰਨਾ ਟਾਈਮ ਹੋਇਆ ਵਿਆਹ ਨੂੰ, ਇੱਕ ਵਾਰੀ ਕਿਤੇ ਨਾਂ ਤੱਕ ਨਹੀਂ ਲਿਆ ਵੀ ਇਹਨਾਂ ਦਾ ਸੈੱਟ ਮੋੜ ਦਈਏ। ਮਾਮਾ ਜੀ ਉਦੋਂ ਪਤਾ ਕੀ ਆਂਦੇ ਸੀ ਵੀ ਇੱਕ ਵਾਰੀ ਸਾਡੇ ਵਿਆਹ ਦਾ ਟਾਈਮ ਲੰਘਾ ਦਿਓ, ਬਸ ਫਿਰ ਛੇਤੀ ਤੋਂ ਛੇਤੀ ਤੁਹਾਡਾ ਸੈੱਟ ਮੋੜ ਦਾਂਗੇ। ਤੇ ਹੁਣ ਹੁਣ ਤੇ ਗੱਲਾਂ ਹੀ ਇਹਨਾਂ ਦੀਆਂ ਤਾਂ ਦੀਆਂ ਹੋ ਗਈਆਂ। ਹੁਣ ਪਤਾ ਕਿਹੜੀਆਂ ਗੱਲਾਂ ਕਰਦੇ ਨੇ ਮੇਰੇ ਵਿਆਹ ਤੋਂ ਪਹਿਲਾਂ ਦੀਆਂ, ਜਿਨ੍ਹਾਂ ਨਾਲ ਮੇਰਾ ਕੋਈ ਵਾਸਤਾ ਹੀ ਨਹੀਂ ਹੈਗਾ, ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ। ਵੀ ਤੁਸੀਂ ਉਹ ਗੱਲਾਂ ਜਿਹੜੀਆਂ ਬੀਬੀ ਨਾਲ ਕਰੋ, ਇਹਦੇ ਨਾਲ ਮੇਰੇ ਸੈੱਟ ਦਾ ਕੀ? ਮੈਨੂੰ ਤਾਂ ਇੱਥੋਂ ਤੱਕ ਇੰਜ ਲੱਗਦਾ ਵੀ ਇਹਨਾਂ ਨੇ ਸੈੱਟ ਨੱਪ ਲੈਣਾ, ਮੇਰਾ ਸੈੱਟ ਹੀ ਨਹੀਂ ਮੋੜਨਾ। ਤੇ ਇੱਕ ਗੱਲ ਸੱਚ ਦੱਸਾਂ ਮਾਮਾ ਜੀ, ਮੈਂ ਨਾ ਹੁਣ ਤੁਹਾਡੇ ਮੂੰਹ ਨੂੰ ਚੁੱਪ ਆਂ, ਨਹੀਂ ਤੇ ਮੈਂ ਇਹਨਾਂ ਦੇ ਕਦੋਂ ਦੇ ਖਲਾਰੇ ਪਾ ਦੇਣੇ ਸੀ, ਜਿੱਦਾਂ ਦੀਆਂ ਹਰਕਤਾਂ ਕਰਦੇ ਨੇ। ਤੇ ਜੇ ਹੁਣ ਗੱਲਾਂ ਸਾਰੀਆਂ ਖੋਲੀ ਗਈਆਂ ਨਾ, ਤੇ ਮਾਮਾ ਜੀ ਨੂੰ ਪੈਸਿਆਂ ਵਾਲੀ ਵੀ ਗੱਲ ਦੱਸੋ।
ਜੀਤਾ ਰਹਿਣ ਦੇਗਾ, ਕੀ ਗੱਲਾਂ ਕਰੀ ਜਾਣੀਆਂ ਐਵੇਂ ਵਾਧੂ ਦੀਆਂ ਇਹ।
ਨਹੀਂ ਨਹੀਂ, ਸਾਰੀਆਂ ਗੱਲਾਂ ਅੱਜ ਕਰਨੀਆਂ ਵਾ, ਜੇ ਤੁਸੀਂ ਕਰਨੀ ਕਰੋ, ਨਹੀਂ ਤੇ ਮੈਂ ਦੱਸਣੀ ਆ ਸਾਰੀ ਗੱਲ।
ਉਹ ਨਹੀਂ, ਮੈਂ ਦੱਸ ਲੈਣਾ ਵਾ। ਅਸਲ ਵਿੱਚ ਮਾਮਾ ਜੀ, ਉਦੋਂ ਆਪਾਂ ਰਾਤ ਰਹਿਣ ਗਏ ਸੀ ਤੁਹਾਡੇ ਕੋਲ ਤੇ ਇਹੋ ਗੱਲਾਂ ਕਰਨ ਗਏ ਸੀ ਵੀ ਜੋ ਜੋ ਵਿੱਕੀ ਸਾਡੇ ਨਾਲ ਕਰਨ ਡਿਆ ਨਾ, ਤੁਹਾਨੂੰ ਇੱਕ ਵਾਰੀ ਦੱਸ ਦਈਏ। ਤੁਹਾਨੂੰ ਤੇ ਪਤਾ ਹੀ ਆ, ਜਦੋਂ ਉਹਦੇ ਭਰਾ ਨੇ ਬਾਹਰ ਜਾਣਾ ਸੀ, ਤੁਹਾਡੇ ਕੋਲ ਪੈਸੇ ਮੰਗੇ ਡੇਢ ਲੱਖ ਰੁਪਈਆ ਤੇ ਤੁਸੀਂ ਵਿੱਕੀ ਹੱਥ ਭੇਜ ਦਿੱਤਾ ਸੀ, ਬੀਬੀ ਨਹੀਂ ਠੀਕ ਆਪਾਂ ਆ ਗਏ ਹਾਂ ਉਦੋਂ ਤੇ ਵਿੱਕੀ ਲੈ ਆਊਗਾ। ਵਿੱਕੀ ਨੇ ਪੈਸੇ ਤੁਹਾਡੇ ਕੋਲ ਡੇਢ ਲੱਖ ਲੈਣ ਦਾ ਵਾ, ਪਰ ਸਾਨੂੰ ਉਹਨੇ ਇੱਕ ਤੀਹ ਦਿੱਤਾ, ਵੀਹ ਲੱਖ ਵਿੱਚੋਂ ਘੁੱਟ ਗਿਆ। ਅਹੇ ਜੀ ਮੈਂ ਜਾਣਾ ਵਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੇ ਕੋਲ ਚੰਗੇ ਹੁੰਦੇ ਆ, ਤੇ ਉੱਥੋਂ ਆਣ ਕੇ ਤੇ ਪੈਸਾ ਨੇ ਮੋੜਨ ਦਾ ਨਾਂ ਹੀ ਨਹੀਂ ਲਿਆ, ਉਲਟਾ ਗੱਡੀ ਵਿੱਚ ਬੇਸ ਰਖਾ ਲਈ। ਤੇ ਮੈਂ ਇਹਨੂੰ ਘਰ ਜਾ ਕੇ ਇਹੋ ਆਖਿਆ ਕਿ ਬੇਸ ਰਖਾਉਣ ਦੀ ਕੀ ਲੋੜ ਸੀ, ਤੈਨੂੰ ਤੇ ਇੰਨੀ ਗੱਲ ਦਾ ਪਤਾ ਸੀ ਨਾ ਕਿ ਉਹਦੇ ਭਰਾ ਨੂੰ ਪੈਸੇ ਦੇਣੇ ਬਾਹਰ ਵਾਸਤੇ, ਤੇ ਬੇਸ ਬਾਅਦ 'ਚ ਕਿਤੇ ਰਖਾ ਲੈਂਦਾ। ਤੇ ਬਾਅਦ ਚ ਆਂਦਾ ਇਹ ਕੰਮ ਕਰੂੰਗਾ ਤੇ ਦੇ ਦੂੰ।
ਪ੍ਰੀਤ, ਬਣ ਗਈ ਸਬਜ਼ੀ? ਬਣ ਗਈ?
ਸਬਜ਼ੀ ਬਣ ਗਈ, ਦਾਲ ਵੀ ਬਣ ਗਈ ਤੇ ਮੈਂ ਕਿਹਾ ਚਟਨੀ ਬਣਾ ਲੈਂਦੀ ਆ ਡੈਡੀ ਜੀ ਲਈ।
ਹਾਂ, ਚੱਲ ਵਧੀਆ ਵਾ। ਤੇ ਮੈਂ ਹਾਂ ਥੋੜਾ ਜਿਹਾ ਮੌਸਮ ਸਹੀ ਹੋਇਆ ਸੀ ਤੇ ਡੈਡੀ ਜੀ ਆਏ ਹੀ ਨਹੀਂ ਇੱਧਰ।
ਆਹੋ, ਮੈਂ ਵੀ ਸੋਚਣ ਡਈ ਸੀ, ਤਾਂ ਕੋਈ ਨਹੀਂ ਆ ਜਾਂਦੇ ਆ।
ਨਹੀਂ, ਆ ਕੇ ਜਾਂਦੇ ਆ, ਫੋਨ ਕਰ ਦਿੰਨੇ ਆ। ਕਰ ਇੱਕ ਵਾਰੀ ਫੋਨ ਕਰਾਂ।
ਲਾ ਲਓ।
ਹੈਲੋ।
ਹੈਲੋ।
ਹਾਂਜੀ।
ਹਾਂਜੀ ਡੈਡੀ ਜੀ, ਆਏ ਨਹੀਂ ਆ? ਹੁਣ ਤੇ ਮੀਂਹ ਵੀ ਹਟ ਗਿਆ ਆ।
ਉਹ ਪਿੱਤੋ, ਮੈਂ ਹੁਣ ਸਵੇਰੇ ਆਉਂਗਾ। ਮੈਨੂੰ ਇੱਥੇ ਨਾ ਉਹ ਚੱਕਰ ਪਤਾ ਕੀ ਆ, ਮੈਨੂੰ ਇੱਥੇ ਹੁਣ ਭੈਣ ਭਾਈ ਆ ਤੇ ਆ ਸੋਨੂੰ ਨੂੰ ਆਉਣ ਦਿੰਦੇ।
ਕਿਉਂ ਡੈਡੀ ਜੀ? ਡੈਡੀ ਜੀ, ਮੈਂ ਰੋਟੀ ਬਣਾਈ ਸੀ ਤੁਹਾਡੇ ਵਾਸਤੇ।
ਗੱਲ ਤੇ ਤੇਰੀ ਵੀ ਠੀਕ ਆ, ਪਰ ਹੁਣ ਇਹ ਨੀ ਮੈਨੂੰ ਆਉਣ ਦਿੰਦੇ, ਤੇ ਸਵੇਰੇ ਆਵਾਂਗਾ ਮੈਂ ਹੁਣ। ਹਾਂ।
ਜਾਓ ਗਾਂਹ, ਕਦੋਂ ਦੇ ਤੁਸੀਂ ਇੱਥੇ ਆਏ, ਉਦੋਂ ਦੇ ਇਹਨਾਂ ਨਾਲ ਹੀ ਗੱਲਾਂ ਬਾਤਾਂ ਮਾਰਨ ਡੇ ਸੀ।
ਚੱਲ ਕੋਈ ਗੱਲ ਨੀ, ਹੁਣ ਰਾਤ ਇੱਕ ਹੈਗੀ ਆ, ਕੱਢੋ ਤੁਸੀਂ, ਸਵੇਰੇ ਆਵਾਂਗੇ। ਹਾਂ।
ਠੀਕ ਆ ਫਿਰ, ਨਹੀਂ ਤੇ ਨਾ ਫਿਰ ਆਓ।
ਉਹ ਮੇਰੀ ਗੱਲ ਸੁਣ, ਚੱਲ ਆ ਜਾ, ਆਪਾਂ ਜਾਂਦੇ ਆ ਲੈਣ।
ਰਹਿਣ ਤੋਂ ਕੋਈ ਫਾਇਦਾ ਨਹੀਂ ਆ, ਉਹ ਕਹਿੰਦੇ ਕਿ ਸੋਨੂੰ ਹੁਣ ਨਹੀਂ ਆਉਣ ਦਿੰਦੇ।
ਲੈ ਫਾਇਦਾ ਕਿਉਂ ਨਹੀਂ ਆ? ਹੁਣ ਗਏ ਆਪਾਂ ਤਾਂ ਉਹਨਾਂ ਨੇ ਵੇਖੀ ਨਾਲ ਆ ਜਾਣਾ ਵਾ। ਕੋਈ ਗੱਲ ਨਹੀਂ, ਇੱਕ ਅੱਧੀ ਰੋਟੀ ਤਾਂ ਬੰਦਾ ਖਾ ਹੀ ਲੈਂਦਾ ਵਾ। ਚੱਲ ਗਾ, ਇੰਨੀ ਤਿਆਰੀ ਕੀਤੀ ਆ, ਦੱਸ ਹਾਂ ਥੋੜੀ ਗੱਲ ਆ ਵੀ ਹੁਣ ਤੇਰਾ ਡੈਡੀ ਆ ਤੇ ਤੂੰ ਮਿਲਣ ਵੀ ਨਹੀਂ ਜਾਣਾ? ਸਵੇਰੇ ਮਿਲਣ ਜਾਏਂਗੀ ਡੈਡੀ ਆਪਣੇ ਨੂੰ?
ਜਾਂ ਇੱਦਾਂ ਕਰ ਲਾਂਗੇ, ਆਪੇ ਫਿਰ ਸਵੇਰੇ ਆ ਕੇ ਇਹ ਰੋਟੀ ਉਹਨਾਂ ਨੂੰ ਗਰਮ ਕਰ ਦਾਂਗੇ ਸਬਜ਼ੀਆਂ, ਤੇ ਆਪੇ ਸਵੇਰੇ ਖਾ ਲੈਣਗੇ।
ਉਹ ਚੱਲ ਸਵੇਰੇ ਵੀ ਖਾ ਲੈਣਗੇ, ਪਰ ਹੁਣ ਤਾਂ ਚੱਲੀਏ, ਕੋਈ ਗੱਲ ਨਹੀਂ। ਆਪੇ ਰਾਤ ਇੱਧਰ ਰਹਿੰਦੇ ਆ, ਉਹ ਮਹਾਂ ਤੇ ਆਏ ਆ ਕਿਤੇ, ਪਹਿਲੀ ਵਾਰ ਆਏ ਆ ਤੇ ਹੁਣ ਰਾਤ ਉੱਧਰ ਕੋਈ ਸੌਣ ਦਈਏ ਉਹਨਾਂ ਨੂੰ, ਹੈਂ? ਚੰਗੇ ਥੋੜੀ ਲੱਗੀਦਾ ਵਾ। ਚੱਲ ਆ।
ਉਹ ਰਹਿਣ ਦੋ, ਸੋਨੂੰ ਹੁਣਾਂ ਨੇ ਨਹੀਂ ਆਉਣ ਦੇਣਾ ਡੈਡੀ ਨੂੰ ਇੱਧਰ।
ਆਹੋ, ਆਉਣ ਨਹੀਂ ਦੇਣਾ, ਸੋਨੂੰ ਹੁਣਾਂ ਨੇ ਕਾਪੀਰਾਈਟ ਲੈ ਲੈਣਾ ਡੈਡੀ ਦਾ ਕਿ ਉਹ ਇੱਧਰ ਨਹੀਂ ਆਉਣ ਦੇਣਾ।
ਬਾਹਰ ਵੇਖੋ ਕਿਣਮਿਣ ਕਿਣਮਿਣ ਹੋਣ ਡਈ ਆ, ਆਪਾਂ ਵੀ ਗਿੱਲੇ ਹੋ ਜਾਣਾ ਵਾ।
ਕੋਈ ਨਹੀਂ, ਚਾਦਰ ਲੈ ਕੇ ਚੱਲ ਜਾਂਦੇ ਆ, ਬਹੁਤੀ ਗੱਲ ਹੋਊਗੀ ਮਿਲ ਕੇ ਤੇ ਆ ਜਾਂਗੇ। ਚੱਲ ਗਾ, ਜ਼ੋਰ ਤੇ ਲਾਈਏ। ਡੈਡੀ ਨੇ ਵੀ ਕਹਿਣਾ ਵਾ ਵੀ ਪਤਾ ਵੀ ਆ ਵੀ ਮੈਂ ਇੱਧਰ ਆਇਆ ਤਾਂ ਆਏ ਹੀ ਨਹੀਂ ਲੈਣ ਮੈਨੂੰ। ਆਹੋ, ਚੱਲ।